ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਭੋਲੂ ਵਾਲੇ ਦੇ ਵਿੱਚ। ਭੋਲੂ ਵਾਲਾ ਪਿੰਡ ਆ ਜਿਹੜਾ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ, ਪਤਲੀ ਦਾ ਗੁਆਂਢੀ ਪਿੰਡ ਆ ਤੇ ਤੁੰਬੜ ਭੰਨ ਦਾ ਗੁਆਂਢੀ ਪਿੰਡ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਪਰਿਵਾਰ ਘਰੇਲੂ ਆ ਮਿੱਤਰੋ, ਤੇ ਇੱਕ ਝੋਟੀ ਵਿਕਾਊ ਆ ਮਈ ਹੁਣਿਆਂ ਦੀ ਛੋਟੇ ਸਿੰਗ ਦੀ। ਕਰਦੇ ਆ ਗੱਲਬਾਤ ਬਾਈ ਹੁਣਾਂ ਨਾਲ, ਡਿਟੇਲ ਜਾਣ ਲੈਂਦੇ ਆ, ਕੀ ਰੇਟ ਆ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਮਾਂਡ ਆ, ਸਾਰੀ ਗੱਲਬਾਤ ਕਰਦੇ ਆ। ਆ ਜਾ ਵੀਰੇ, ਇੱਧਰ ਨੇੜੇ ਆ ਜਾਓ। ਸਤਿ ਸ਼੍ਰੀ ਅਕਾਲ ਵੀਰੇ, ਆ ਜਾ। ਲੈ ਮਿੱਤਰੋ, ਜਾਣਕਾਰੀ ਤੁਹਾਨੂੰ ਮੈਂ ਹੀ ਦੇ ਦਿੰਦਾ ਬਾਈਆਂ ਦਾ, ਤੁਸੀਂ ਹੀ ਦੇ ਦਿਓ। ਇਹ ਦੂਜਾ ਸੂਆ ਸੂਣਾ ਕਰਮਾਂ ਵਾਲੀ ਨੇ। ਸੂਣ ਦੇ ਵਿੱਚ ਤੋਰ ਦੇ ਵੀਰੇ, ਸੂਣ ਦੇ ਵਿੱਚ ਹਫਤਾ 10 ਦਿਨ ਇਹਦੇ ਹਜੇ ਬਾਕੀ ਆ। 10-11 ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ ਹੋਇਆ। ਸਿੰਗ ਸੁੰਗ ਬਹੁਤ ਸੋਹਣਾ ਵਾ ਮਿੱਤਰੋ, ਬਣਤਰ ਬਾਡੀ ਵਾਲਾ ਤੁਸੀਂ ਦੇਖ ਸਕਦੇ ਆ ਆਪ ਵੀ ਕਰਮਾਂ ਵਾਲੀ ਦੀ, ਔਰ ਵਜੂਦਗੀ ਚੰਗੀ ਆ ਝੋਟੀ ਦੀ ਮਿੱਤਰੋ। ਸਿੰਗੀ ਸੁੰਗੀ ਦਾ ਡਿਜ਼ਾਈਨ ਚੰਗਾ ਵਾ, ਬਾਡੀ ਬਣਤਰ ਦੀ, ਅੰਗਾਂ ਦੀ, ਪੈਰਾਂ ਦੀ, ਆਰਾਂ ਦੀ ਝੋਟੀ ਸਾਰੀ ਚੰਗੀ ਆ। ਬਸ ਇੰਨਾ ਹੈਗਾ ਜ਼ਰੂਰ ਵੀ ਥੋੜੀ ਜਿਹੀ ਹਜੇ ਵਿਚਾਰੀ ਵੀ ਸੰਭੀ ਘੱਟ ਆ ਬਾਈ ਹੁਣਿਆਂ ਤੋਂ, ਇੱਥੇ ਜਾ ਕੇ ਦਿੱਕਤ ਪੈ ਗਈ, ਹੋਰ ਨਹੀਂ ਕੋਈ ਗੱਲ। ਬਾਕੀ ਬਾਈ ਉਂਝ ਮੂੰਹ ਮੱਥੇ ਲੱਗਦੀ ਆ, ਅੰਗਾਂ ਪੈਰਾਂ ਤੋਂ ਸਿੰਗ ਵੇਖੋ ਤੁਸੀਂ ਕਿੱਡਾ ਚੰਗਾ ਇਹਦਾ ਕਰਮਾਂ ਵਾਲੀ ਦਾ ਮਿੱਤਰੋ, ਕਿਉਂਕਿ ਤੁਸੀਂ ਆਪ ਵੀ ਵੇਖ ਲਿਓ ਆ ਕੇ ਵੀ। ਆਹ ਵੇਖੋ, ਫੇਸ ਕੁਆਲਿਟੀ ਬਹੁਤ ਚੰਗੀ ਆ, ਬਾਕੀ ਬਾਡੀ ਬਣਤਰ ਦੀ ਬਹੁਤ ਚੰਗੀ, ਲੇਵਾ ਭਾਂਡਾ ਬਹੁਤ। ਵੀਰੇ ਪਿੱਛੋਂ ਐਨੂੰ ਕਰਦੀ ਲੇਵਾ ਤੁਹਾਨੂੰ ਮੈਂ ਇਹਦਾ ਫਿਰ ਤੋਂ ਵਿਖਾ ਦੇਣਾ। ਥਣ ਬਹੁਤ ਚੰਗਾ ਲੱਗਾ ਵੇਖੋ ਮਿੱਤਰੋ। ਤੇ ਹੁਣ ਇਹਦਾ ਤੁਸੀਂ ਇੱਕ ਵਾਰੀ ਲੇਵਾ ਵੇਖ ਲਓ ਮਿੱਤਰੋ, ਆਹ ਵੇਖ ਲਓ ਬਾਈ। ਓਕੇ ਵੀਰੇ। ਤੇ ਐਨ ਚਵਾਈ ਵਾਲਾ ਤੇ ਓਕੇ ਦੀ ਰਿਪੋਰਟ ਆ। ਹਜੇ ਹਫਤੇ ਦੇ ਵਿੱਚ ਇਹਨੇ ਸੋਹਣੀ ਨਿਖਰ ਜਾਣਾ, ਬਹੁਤ ਸੋਹਣੀ ਥੱਲੋਂ ਤਿਆਰ ਹੋ ਜਾਣਾ ਕਰਮਾਂ ਵਾਲੀ ਨੇ। ਫਿਰ ਬਾਈ ਬਾਹਲਾ ਇਹ ਨਹੀਂ ਕਹਿ ਸਕਦੇ ਵੀ ਆਪਾਂ ਬਾਹਲੀ ਛੋਟੀ ਨਹੀਂ ਤੇ ਬਾਹਲਾ ਉੱਚੀ ਨਹੀਂ ਤੇ ਬਾਹਲੀ ਲੰਮੀ ਨਹੀਂ, ਦਰਮਿਆਨਾ ਵੀ ਨਹੀਂ ਸਾਈਜ਼ ਕਹਿ ਸਕਦੇ ਵੀ ਆਮ ਮਹੀਆਂ ਜਿੱਡਾ ਇਹਦਾ ਕੱਦ ਵੀ ਹੈਗਾ ਵਾ। ਪੱਧਰੀ ਪੁੱਧਰੀ ਚੰਗੀ ਆ, ਥਣ ਚੰਗਾ ਲੱਗਾ ਹੋਇਆ। ਐਤਕੀ ਜੇ ਕੋਈ ਚੰਗੀ ਸੇਵਾ ਕਰ ਲੂਗਾ ਨਾ ਭਰਾ, 12 ਕਿਲੋ ਦੁੱਧ ਦੇ ਜੂਗੀ ਝੋਟੀ ਟੌਰਾਂ ਨਾਲ। ਤੇ ਇਹੋ ਜਿਹੀ ਝੋਟੀ ਬਈ ਤੋਕੜ ਗੱਭਣ ਹੋ ਕੇ 65,000 ਦੇ ਘਰਾਂ ਦੇ ਵਿੱਚ ਤਾਂ ਆਪਾਂ 60-65 ਦੇ ਤੋਕੜ ਗੱਭਣ ਕਰਕੇ ਵੇਚ ਲੈਂਦੇ ਆ। ਤੇ ਇਹ ਬਾਈ ਇਹਦੀ ਡਿਮਾਂਡ ਆ ਜਿਹੜੀ ਉਹ 88,000 ਰੁਪਈਆ ਬਾਈ ਨੇ ਤੈਅ ਕੀਤੀ ਆ, 2 ਘੱਟ 90। ਮਾਣ ਤਾਣ ਵਿੱਚੋਂ ਕਰ ਦੂਗਾ ਬਾਈ ਤੁਹਾਡਾ ਜ਼ਰੂਰ, ਵੀ ਕਹਿਣ ਤੋਂ ਭਾਵ ਇਹ ਆ ਵੀ ਤੁਹਾਡਾ ਇਹ ਨਹੀਂ ਹੈਗਾ ਵੀ ਤੁਹਾਡਾ ਮਾਣ ਤਾਣ ਨਾ ਹੋਊਗਾ, ਮਾਣ ਤਾਣ ਜ਼ਰੂਰ ਕਰੂਗਾ ਵੀਰਾ। ਬਾਕੀ ਜਿਹੜੇ ਭਰਾ ਨੂੰ ਬਾਈ ਜਚੂਗੀ, ਵੀਰੇ ਇੱਕ ਵਾਰੀ ਇਹਨੂੰ ਲੰਮੀ ਤੋਰ ਦੇ ਮਾੜੀ ਜੀ, ਕੱਢ ਦੇ ਬਾਹਰ ਨੂੰ, ਇਹਨੂੰ ਲੈ ਜੀ ਮਾੜੀ ਜੀ ਕੱਢ ਕੇ। ਮੈਂ ਤੁਹਾਨੂੰ ਇਹਦਾ ਆਈਡੀਆ ਜਿਹੜਾ ਤੁਰਦੀ ਦਾ ਇੱਕ ਵਾਰੀ ਫਿਰ ਲਵਾ ਦਿੰਦਾ ਮਿੱਤਰੋ, ਲੰਮੀ ਆਪਾਂ ਕੱਢ ਲੈਂਦੇ ਆ ਭਰਾ ਤੋਂ।
ਲੈ ਵੀਰੇ ਭਰਾ, ਆ ਵੇਖ ਲਓ ਮਿੱਤਰੋ, ਇਹਦਾ ਕੱਦ ਹੁਣ ਪ੍ਰੋਪਰ ਤੁਹਾਨੂੰ ਦਿਸ ਜੂਗਾ, ਨਜ਼ਰ ਆ ਜੂਗਾ, ਕਿਉਂਕਿ ਥੋੜਾ ਜਿਹਾ ਡਰਦੀ ਆ ਵਿਚਾਰੀ, ਹੋਰ ਨਹੀਂ ਕੋਈ ਗੱਲ ਹੈਗੀ ਵੀ ਓਪਰਾ ਬੰਦਾ ਆਇਆ ਨਹੀਂ ਹੁੰਦਾ ਕਈ ਵਾਰੀ ਘਰੇ। ਤੇ ਡਿਮਾਂਡ ਇਹਦੀ 88,000 ਰੁਪਈਆ ਵਾ। ਸੂਆ ਇਹਦਾ ਦੂਜਾ ਵਾ, ਪਹਿਲੇ ਸੂਏ 10-11 ਕਿਲੋ ਦੁੱਧ ਇਹਨੇ ਦਿੱਤਾ ਹੋਇਆ ਮਿੱਤਰੋ। ਲੇਵੇ ਭਾਂਡੇ ਵੱਲੋਂ ਖਰੀ ਤੇ ਖਬਰਦਾਰ ਝੋਟੀ ਆ। ਤੇ ਬਾਕੀ ਆਪਾਂ ਤੁਹਾਨੂੰ ਦੱਸ ਦਿੰਦੇ ਹਾਂ, ਆਪਾਂ ਨੰਬਰ ਲੈ ਲੈਨੇ ਬਾਈ ਦਾ। ਵੀਰੇ, ਨੰਬਰ ਆਪਣਾ ਬਾਈ?
83607 98169।
ਇਹ 83600 7 98169, 83607 98169, ਹਨਾ?
7 98169।
83607 98169, ਇਸ ਨੰਬਰ ਤੇ ਕਰ ਲਿਓ ਬਾਈ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ।
69।
ਤੇ ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ। ਪਿੰਡ ਹੈਗਾ ਵਾ ਭੋਲੂ ਵਾਲਾ ਤੇ ਜ਼ਿਲ੍ਹਾ ਲੱਗਦਾ ਵਾ ਫਿਰੋਜ਼ਪੁਰ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।